ਇਹ ਤਸਵੀਰਾਂ ਬਡਬਰ ਟੋਲ ਪਲਾਜ਼ਾ ਤੇ ਹੈ, ਜਿੱਥੇ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ। ਦੂਜੇ ਪਾਸੇ ਪੁਲਿਸ ਦੇ ਵੀ ਸਖਤ ਪ੍ਰਬੰਧ ਕੀਤੇ ਗਏ ਨੇ ਪੁਲਿਸ ਦੇ ਵੱਲੋਂ, ਜਿੱਥੇ ਰੇਤੇ ਦੇ ਭਰੇ ਹੋਏ ਟਿੱਪਰ ਅਤੇ ਟਰੱਕ ਮੌਜੂਦ ਨੇ, ਉੱਥੇ ਹੀ ਪੁਲਿਸ ਦੀਆਂ ਕਾਫੀ ਬੱਸਾਂ ਅਤੇ ਪੁਲਿਸ ਕਾਫੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ ਹੈ। ਤਾਂ ਇਹ ਬਡਬਰ ਟੋਲ ਪਲਾਜ਼ਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਜਾ ਕੇ ਕਿਸਾਨ ਜਿਹੜੇ ਪਹੁੰਚੇ ਆ, ਉਹਨਾਂ ਕੋਲ ਵੀ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਤੇ ਦੇਖਦੇ ਹਾਂ ਕਿ ਕਿਹੋ ਜਿਹਾ ਮਾਹੌਲ ਉੱਥੇ ਬਣਿਆ ਹੋਇਆ ਹੈ। ਤਾਂ ਹੌਲੀ ਹੌਲੀ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਬਡਬਰ ਟੋਲ ਪਲਾਜ਼ਾ ਦੇ ਉੱਤੇ ਕਿਸਾਨਾਂ ਦਾ ਜੋ ਇਕੱਠ ਹੋਣਾ ਸ਼ੁਰੂ ਹੋ ਗਿਆ, ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ। ਚੰਡੀਗੜ੍ਹ ਨੂੰ ਕੂਚ ਕਰਨ ਦਾ ਐਲਾਨ ਅੱਜ ਕੀਤਾ ਗਿਆ, ਜਿਸ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੀ ਇਹ ਤਿਆਰੀ ਹੈ। ਪੁਲਿਸ ਪ੍ਰਸ਼ਾਸਨ ਨੇ ਮੁਸਤੈਦੀ ਦੇ ਨਾਲ ਇੱਥੇ ਤਿਆਰੀ ਕੀਤੀ ਹੋਈ ਹੈ। ਕਾਫੀ ਟਰੱਕ, ਬੱਸਾਂ ਅਤੇ ਰੇਤੇ ਦੇ ਭਰੇ ਹੋਏ ਟਿੱਪਰ ਆ ਜਿਹੜੇ ਇੱਥੇ ਮੌਜੂਦ ਨੇ, ਤਾਂ ਕਿ ਕਿਸਾਨਾਂ ਨੂੰ ਹਰ ਹਾਲਤ ਵਿੱਚ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਤਾਂ ਉਧਰ ਕਿਸਾਨ ਆ ਜਿਹੜੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਇੱਥੇ ਦੇਖਦੇ ਹਾਂ ਕਿ ਅੱਗੇ ਕੀ ਕੁਛ ਜਿਹੜਾ ਮਾਹੌਲ ਬਣਦਾ ਹੈ। ਕਿਸਾਨ ਜਿੱਥੇ ਲਗਾਤਾਰ ਅੱਗੇ ਵਧਣ ਦੇ ਲਈ ਸੜਕਾਂ ਤੇ ਉਤਰੇ ਨੇ ਅੱਜ, ਕਿਉਂਕਿ ਜੋਗਿੰਦਰ ਸਿੰਘ ਉਗਰਾਹਾਂ ਨੇ ਕੱਲ੍ਹ ਅਪੀਲ ਵੀ ਕੀਤੀ ਸੀ ਕਿ ਜਿੱਥੇ ਪੁਲਿਸ ਰੋਕੇ ਸੜਕਾਂ ਤੇ ਨਹੀਂ ਬੈਠਣਾ, ਸਾਈਡ ਦੇ ਉੱਤੇ ਬੈਠਣਾ। ਤਾਂ ਹੁਣ ਦੇਖਦੇ ਹਾਂ ਕਿਸਾਨ ਇੱਥੇ ਕੀ ਕਰਨਗੇ, ਕੀ ਅੱਗੇ ਵਧਣ ਲਈ ਜਦੋਜਹਿਦ ਕਰਨਗੇ ਜਾਂ ਫਿਰ ਕਿਸਾਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਬੈਠਣ ਦੇ ਲਈ ਥਾਂ ਦੇ ਦਿੱਤੀ ਜਾਵੇਗੀ। ਤਾਂ ਇਹ ਤਸਵੀਰਾਂ ਬਡਬਰ ਟੋਲ ਪਲਾਜ਼ਾ ਦੀਆਂ, ਜਿੱਥੇ ਕਿਸਾਨਾਂ ਦਾ ਕਾਫਲਾ ਪਹੁੰਚਿਆ ਹੈ। ਤਾਂ ਇਹ ਕਿਸਾਨਾਂ ਦਾ ਕਾਫਲਾ ਤੁਸੀਂ ਦੇਖ ਰਹੇ ਹੋ, ਜਿਹੜਾ ਬਡਬਰ ਟੋਲ ਪਲਾਜ਼ਾ ਦੇ ਉੱਤੇ ਪੁਲਿਸ ਦੇ ਵੱਲੋਂ ਪ੍ਰਬੰਧ ਕੀਤਾ ਗਿਆ ਰੋਕਣ ਦੇ ਲਈ, ਉੱਥੇ ਪਹੁੰਚ ਚੁੱਕਿਆ ਹੈ। ਇਸ ਕਾਫਲੇ ਦੀ ਅਗਲੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।